ਸੰਗਤ ਜੀ, ਆਓ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਇੱਕ ਸਾਖੀ ਸੁਣਾਉਣ ਜਾ ਰਹੀ ਹਾਂ। ਗੁਰੂ ਨਾਨਕ ਦੇਵ ਜੀ ਪਸਰੂਰ ਰਾਹੀਂ ਸਿਆਲਕੋਟ ਪਹੁੰਚੇ ਤਾਂ ਬੇਰ ਦੇ ਦਰਖਤ ਥੱਲੇ ਆ ਕੇ ਬੈਠ ਗਏ। ਇਹ ਬੇਰ ਅੱਜ ਵੀ ਬਾਬੇ ਦੀ ਬੇਰ ਕਰਕੇ ਪ੍ਰਸਿੱਧ ਹੈ। ਇੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਯਾਦ ਵਿੱਚ ਇੱਕ ਸੁੰਦਰ ਗੁਰਦੁਆਰਾ ਸਾਹਿਬ ਸੁਭਾਈਮਾਨ ਹੈ। ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਮਰਦਾਨਿਆ, ਤੂੰ ਸ਼ਹਿਰ ਵਿੱਚ ਜਾ ਅਤੇ ਇੱਕ ਸੌਦਾ ਲੈ ਕੇ ਆ। ਸਾਰੀ ਦੁਕਾਨਾਂ ਉੱਤੇ ਜਾਈਂ ਤੇ ਪੁੱਛੀਂ, ਮੇਰਾ ਗੁਰੂ ਇੱਕ ਟਕੇ ਦਾ ਸੱਚ ਤੇ ਇੱਕ ਟਕੇ ਦਾ ਝੂਠ ਖਰੀਦਣਾ ਚਾਹੁੰਦਾ ਹੈ। ਅੱਗੋਂ ਜੋ ਵੀ ਤੈਨੂੰ ਕੋਈ ਜਵਾਬ ਮਿਲੇ, ਮੈਨੂੰ ਆ ਕੇ ਦੱਸੀਂ। ਭਾਈ ਮਰਦਾਨਾ ਜੀ ਸੱਤ ਵਚਨ ਕਹਿ ਕੇ ਤੁਰ ਪਏ। ਨਗਰ ਵਿੱਚ ਗਏ, ਸਾਰੀ ਦੁਕਾਨਾਂ ਉੱਤੇ ਉਹੀ ਸਵਾਲ ਪੁੱਛਿਆ। ਬਹੁਤਿਆਂ ਨੇ ਤਾਂ ਭਾਈ ਮਰਦਾਨਾ ਜੀ ਦਾ ਸਵਾਲ ਹੱਸ ਕੇ ਟਾਲ ਦਿੱਤਾ। ਕੁਝ ਕੁ ਨੇ ਭਾਈ ਮਰਦਾਨਾ ਜੀ ਦਾ ਮਜ਼ਾਕ ਵੀ ਬਣਾਇਆ। ਭਾਈ ਮਰਦਾਨਾ ਜੀ ਸਾਰਿਆਂ ਕੋਲੋਂ ਸਵਾਲ ਪੁੱਛਦੇ ਜਾਂਦੇ ਤੇ ਅੱਗੇ ਵੱਧਦੇ ਜਾਂਦੇ। ਭਾਈ ਮਰਦਾਨਾ ਜੀ ਭਾਈ ਮੁੱਲਾ ਜੀ ਦੀ ਦੁਕਾਨ ਉੱਤੇ ਪਹੁੰਚੇ। ਉਹਨਾਂ ਕੋਲੋਂ ਵੀ ਉਹੀ ਸਵਾਲ ਪੁੱਛਿਆ। ਅੱਗੋਂ ਭਾਈ ਮੁੱਲਾ ਜੀ ਕਹਿਣ ਲੱਗੇ, ਭਾਈ, ਆਪਣੇ ਗੁਰੂ ਨੂੰ ਜਾ ਕੇ ਦੱਸੀਂ, ਮਰਨਾ ਸੱਚ ਤੇ ਜਿਉਣਾ ਝੂਠ। ਜਦੋਂ ਭਾਈ ਮਰਦਾਨਾ ਜੀ ਨੇ ਇਹ ਉੱਤਰ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੱਸਿਆ ਤਾਂ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਅਸੀਂ ਇਸ ਗੁਰਮੁਖ ਪਿਆਰੇ ਨੂੰ ਮਿਲਣਾ ਚਾਹੁੰਦੇ ਹਾਂ। ਜਦੋਂ ਭਾਈ ਮੁੱਲਾ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਆਪ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਆ ਪਹੁੰਚੇ। ਕੁਝ ਸਮਾਂ ਗੁਰੂ ਨਾਨਕ ਦੇਵ ਜੀ ਨਾਲ ਬਚਨ ਵਿਲਾਸ ਕਰਕੇ ਵਾਪਸ ਆਪਣੇ ਘਰ ਚਲੇ ਗਏ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।